ਦੇਵੜ ਮਸੀਆ ਪਿੰਡ ਫਤੇ ਨੰਗਲ ਤੋਂ ਆ ਅਸੀਂ ਅੱਜ ਡੀਸੀ ਸਾਹਿਬ ਦੇੇ ਪੇਸ਼ ਹੋਏ ਆ ਆਪਣੇ ਚਾਰ ਪਿੰਡਾਂ ਦੇ ਪਾਣੀ ਦੇ ਨਿਕਾਸ ਵਾਸਤੇ ਰੇਲਵੇ ਨੇ ਸਾਡਾ ਪਾਣੀ ਦਾ ਨਿਕਾਸ ਕਾਫੀ ਚਿਰਾਂ ਤੋਂ ਦੁਦਨ ਚੱਲਦਾ ਸੀ ਰੇਲਵੇ ਨੇ ਬੰਦ ਕਰ ਦਿੱਤਾ ਉਹ ਸਾਰੀ ਵਾਤੇ ਸਾਡਾ ਜਾਨੀ ਕਿ ਰਸਤਾ ਜਿਹੜਾ ਇਧਰੋਂ ਜਾਂਦਾ ਸੀ ਪਾਣੀ ਦਾ ਵੀਡੀਓ ਸਾਹਿਬ ਨੇ ਉਸ ਸਰਵੇ ਕੀਤਾ ਤੇ ਆਪਣਾ ਪੁਲੀਆਂ ਚਟਾਈਆਂ ਤੇ ਜੀਸੀਬੀ ਲਾ ਕੇ ਥੋੜਾ ਜਿਹਾ ਮਲੇ ਅੱਧਾ ਕਿਲੋਮੀਟਰ ਲਾਹ ਥਾਂ ਪਟਿਆ ਹੋਏਗਾ ਉਹਦੇ ਬਾਦੋਂ ਕੁਛ ਭਰਾਵਾਂ ਨੇ ਉਹ ਰਸਤੇ ਨੂੰ ਬੰਦ ਕਰਾਇਆ ਉਹਦੇ ਵਿੱਚ ਉਹਨਾਂ ਦਾ ਕੋਈ ਹੱਥ ਨਹੀਂ ਆ ਜਦ ਕਿ ਹੱਥ ਸਾਰਾ ਸੁਖੀ ਰੰਧਾਵਾ ਜੀ ਦਾ ਆ ਉਹਦੇ ਲੈਟਰ ਸਾਡੇ ਕੋਲ ਪਈ ਆ 15 ਮਈ ਨੂੰ 6:33 ਡੀਸੀ ਸਾਹਿਬ ਨੂੰ ਇਹ ਲੈਟਰ ਪਾਉਂਦੇ ਆ ਠੀਕ ਹੈ ਜਿਹਦੇ ਵਿੱਚ ਉਹ ਕਹਿੰਦਾ ਇੱਕ ਕੰਮ ਬੰਦ ਕੀਤਾ ਜਾਵੇ ਭਾਜੀ ਮੈਂ ਇੱਕ ਗੱਲ ਪੁੱਛਣਾ ਚਾਹੁੰਦਾ ਜੇ ਚੂਣ ਜਾਬਤਾ ਦੇ ਵਿੱਚ ਕਿਤੇ ਹਾਰਾ ਹੁੰਦਾ ਜਾਂ ਕੋਈ ਬਿਮਾਰ ਹੁੰਦਾ ਛੱਤ ਡਿੱਗਦੀ ਕੋਠਾ ਦੇ ਬਿਲਡਿੰਗਾਂ ਡੈਂਡੀਆਂ ਕੀ ਗੱਲ ਉਹ ਕੰਮ ਨਹੀਂ ਹੁੰਦੇ ਇੱਕ ਪਿੰਡ ਦੇ ਪਾਣੀ ਦੇ ਨਿਕਾਸ ਵਾਸਤੇ ਮਲੇ ਸੋਕਾ ਫੋਟਰ ਕੇ ਲੈ ਕੇ ਚੱਲ ਕੇ ਚੱਲੋ ਜੀ ਉਹਨੇ ਤੇ ਪੈਪ ਪਾਉਣੇ ਸੀ ਉਹ ਗਲਤ ਆ ਉਹ ਸਹੀ ਆ ਬਿਲਕੁਲ ਪਰ ਸੁਖੀ ਰੰਧਾਵਾ ਨੇ ਜੋ ਕੰਮ ਕੀਤਾ ਬਹੁਤ ਗਲਤ ਕੀਤਾ ਆ ਇਸ ਕਰਕੇ ਅਸੀਂ ਪਿੰਡ ਵਾਲੇ ਡੀਸੀ ਦਫਤਰ ਆਏ ਆ ਅਸੀਂ ਇਹ ਕਾ ਕਰਦੇ ਆ ਕਿ ਤੇਰਾ ਪਿੰਡ ਚ ਨਾ ਬੂਥ ਲੱਗਣ ਦੇਣਾ ਨਾ ਤੈਨੂੰ ਵੋਟ ਪਾਉਣੀ ਆ ਠੀਕ ਆ ਤੂੰ ਅੱਗੇ ਤੋਂ ਲੈਂਦਾ ਰਿਆਂ ਵੋਟਾਂ ਪਰ ਹੁਣ ਵੋਟਾਂ ਨਹੀਂ ਤੂੰ ਲੈ ਸਕਦਾ ਸੋ ਇਹ ਅਸੀਂ ਡੀਸੀ ਦੇ ਗਾੜੀ ਅੱਜ ਪੇਸ਼ ਹੋਏ ਆ ਸਾਨੂੰ ਉਹਨਾਂ ਨੇ ਵਿਸ਼ਵਾਸ ਦਿੱਤਾ ਕਿ 101% ਦੇ ਨਾਲ ਤੁਹਾਡਾ ਕੰਮ ਜਿਹੜਾ ਚਾਲੂ ਕੀਤਾ ਜਾਏਗਾ ਮੇਰੇ ਮੋਹਤਬਰ ਪਿੰਡ ਦੇ ਬੰਦੇ ਵੀ ਸਾਰੇ ਆਏ ਆ ਜੋ ਵੀ ਹੈ ਇਹਨਾਂ ਨੇ ਉਹਨਾਂ ਨੂੰ ਦੱਸਿਆ ਆਪਣਾ ਦੁੱਖ ਤਲੀਫਾਂ ਕਿਦੋਂ ਨਹੀਂ ਲੰਘ ਰਹੇ ਆ ਭਾਜੀ ਮਹਾਮਾਰੀ ਫੈ ਰਹੀ ਆ ਡੇਂਗੂ ਹੋ ਰਿਹਾ ਆ ਮਲੇਰੀਆ ਆ ਇਹਨਾਂ ਦਾ ਪਾਣੀ ਆ ਸਾਡੇ ਚੜਿਆ ਕੋਈ ਉਹਦੀ ਸਾਰ ਨਹੀਂ ਲੈ ਰਿਹਾ ਅੱਜ 22 ਦਿਨ ਹੋ ਚੁੱਕੇ ਇਸ ਗੱਲ ਨੂੰ ਸੋ ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਕਿ ਜਿੱਥੇ 101% ਤੋਂ 110 ਲੈ ਕੇ ਚੱਲੋ ਸਾਡਾ ਕੰਮ ਜਲਦੀ ਤੋਂ ਜਲਦੀ ਕੀਤਾ ਜਾਵੇ ਤੇ ਜਿਹੜੀਆਂ ਰਿਸਿਵਰ ਦੀਆਂ ਪਾਈਪਾਂ ਉਹਨਾਂ ਨੂੰ ਚਾਲੂ ਕੀਤਾ ਜਾਵੇ ਮੈਂ ਧੰਨਵਾਦ ਕਰਦਾ ਡੀਸੀ ਸਾਹਿਬ ਦਾ ਫਿਰ ਇਹ ਜਿਹੜਾ ਜੇ ਨਾ ਇਹ ਕੰਮ ਹੋਇਆ ਇਸ ਤੋਂ ਬਾਅਦ ਅਸੀਂ ਰੋਡ ਤੇ ਆਵਾਂਗੇ ਜਥੇਬੰਦੀਆਂ ਦੇ ਨਾਲ ਮਿਲ ਕੇ ਅਸੀਂ ਧਾਰੀਵਾਲ ਨੂੰ ਬਲੌਕ ਕਰਾਂਗੇ 메ਨ ਜੀਟੀ ਰੋਡ ਸਰ ਬਸ ਇਹੀ ਸਾਡੀ ਬੇਨਤੀ ਆ ਭਾਜੀ ਤੁਸੀਂ ਦੱਸੋ ਇੱਕ ਪਾਣੀ ਦੇ ਨਿਕਾਸ ਨੂੰ ਕੋਈ ਰੋਕ ਸਕਦਾ ਜੇ ਗੰਗਾ ਵਹਿੰਦੀ ਉੱਥੋਂ ਤੋਂ ਨੂੰ ਰਾਹ ਕੋਈ ਨੱਕਾ ਨਹੀਂ ਲਾਉਂਦਾ ਉਹ ਆਪਣੇ ਆਪ ਹੁੰਦੀ ਆ ਜੇ ਪਿੰਡਾਂ ਦਾ ਪਾਣੀ ਜਾਂਦਾ ਤਾਂ ਅਕਸਰ ਪੁਲਾਂ ਦੇ ਥੱਲੋਂ ਦੀ ਜਾਣਾ ਆ ਕਿ ਸੜਕ ਦੇ ਉੱਤੋਂ ਦੀ ਟੱਪ ਕੇ ਪਾਣੀ ਕਦੀ ਗਿਆ ਪਿੰਡਾਂ ਵਾਸਤੇ ਨਾਲੀਆਂ ਬਣਦੀਆਂ ਸੀਵਰ ਬਣ ਸ਼ਹਿਰਾਂ 'ਚ ਆ ਜਾਓ ਜੀ ਸ਼ਹਿਰਾਂ ਵਾਲੇ ਪਾਸੇ ਰਿਸਿਵਰ ਪਾਉਂਦਾ ਐਮਸੀ ਨੂੰ ਪਤਾ ਹੁੰਦਾ ਜਦ ਕਿ ਚੋਣ ਜਾਬਤਾ ਲੱਗੀਆਂ ਸਰਪੰਚੀ ਦੀ ਵੈਲਿਊ ਕੋਈ ਨਹੀਂ ਰਹਿ ਗਈ ਉਹਦੇ ਵਿੱਚ ਉਹਦੇ ਉੱਤੇ ਇੱਕ ਪ੍ਰਬੰਧਕ ਆ ਵੀਡੀਓ ਆ ਸੈਕਟਰੀ ਆ ਉਹ ਤਿੰਨ ਦਿਨ ਪਹਿਲਾਂ ਆਨ ਕੇ ਸਰਵੇ ਕਰਦੇ ਆ ਚੌਥੇ ਦਿਨ ਆਨ ਕੇ ਉਹ ਕੰਮ ਸ਼ੁਰੂ ਕਰਦੇ ਆ ਤੇ ਪਾਣੀ ਲੰਗਣਾ ਉਹਦੀ ਜਾਇਜ਼ ਹੈ ਕਿ ਨਜਾਇਜ਼ ਤੁਸੀਂ ਦੱਸੋ ਪੱਤਰਕਾਰੋ ਜੀ ਹਾਂਜੀ ਇਹ ਘਰਾਂ ਦੀਆਂ ਨੀਹਾਂ 'ਚ ਪਾਣੀ ਜਾਂਦਾ ਇੱਕ ਇਧਰ ਸਾਈਡ ਤੇ ਬਿਲਕੁਲ ਗਰੀਬਾ ਕੱਚੇ ਸਾਥੇ ਉਹਦੀ ਜੇ ਉਹ ਡਿੱਗ ਜੇਗਾ ਕੌਣ ਜ਼ਿੰਮੇਵਾਰ ਆ ਸੁਖੀ ਰੰਡਾਵਾ ਜ਼ਿੰਮੇਵਾਰ ਕਿ ਡੀਸੀ ਜ਼ਿੰਮੇਵਾਰ ਆ ਉਹਦੇ ਖਿਲਾਫ ਜੋ ਐਕਸ਼ਨ ਬੰਨਦਾ ਜੇ ਉਹ ਕੰਮ ਕਰ ਰਿਹਾ ਇਹਦਾ ਮਤਲਬ ਕਿ ਮੰਤਰੀ ਆਪਣੀ ਮਨਮਰਜ਼ੀ ਕਰਦੇ ਆ ਨਾ ਮੰਤਰੀ ਆਪਣੀ ਮਨਮਰਜ਼ੀ ਕਰਦੇ ਆ ਮਤਲਬ ਕਿਸੇ ਪਬਲਿਕ ਦੀ ਵੱਲ ਨਹੀਂ ਨਾ ਵੇਖਿਆ ਪਬਲਿਕ ਵੱਲ ਨਹੀਂ ਵੇਖਿਆ ਉਹਨਾਂ ਨੇ ਠੀਕ ਹੈ ਜੀ ਪਬਲਿਕ ਵੱਲ ਵੇਖਦੇ ਉਹਨਾਂ ਦੇ ਦੁੱਖ ਤਕਲੀਫ ਨੂੰ ਜਾਣਦੇ ਉਹਨਾਂ ਦੇ ਘਰਾਂ ਜਾਣ ਕੇ ਵੇਖਦੇ ਕਿ ਠੀਕ ਹੈ ਘਰ ਡੁੱਬਨਦੇ ਆ ਕਿ ਬਚਨਦੇ ਆ ਉਹਨਾਂ 15 ਮਈ ਨੂੰ ਲੈਟਰ ਕੱਟ ਕੇ ਉੱਥੋਂ ਬੈਠਿਆਂ ਲੈਟਰ ਕੱਢ ਦਿੱਤੀ ਆ ਕਿ ਪਾਣੀ ਬੰਦ ਬੰਦ ਕਰ ਦਿਓ ਕੰਮ ਉਹ ਕੰਮ ਬੰਦਿਆ ਇਹ ਬਿਲਕੁਲ ਨਜਾਇਬ ਵੀਡੀਓ ਨੇ ਜੋ ਕੰਮ ਕਰਦੇ ਸਹੀ ਕਰਦੇ ਆਈ ਸੁਖੀ ਰੰਧਾਵਾ ਗਲਤ ਕਰਦੇ ਆ ਸੁਖੀ ਰੰਧਾਵੇ ਤੇ ਪਰਚਾ ਹੋਣਾ ਚਾਹੀਦਾ ਆ ਜੇ ਅੱਜ ਕੱਲ ਕਿਹਦਾ ਘਰ ਡੇਕਦਾ ਅੱਜ ਘਰ ਉੱਥੋਂ ਫੱਦੇ ਜੰਗਲ ਕਿਹਦਾ ਘਰ ਡਿੱਗਾ ਤਾਂ ਅਸੀਂ ਕੋਰਟ 'ਚ ਜਾਵਾਂਗੇ ਹਾਈ ਕੋਰਟ 'ਚ ਜਾਵਾਂਗੇ ਸੁਖੀ ਰੰਧਾਵਾ ਨੂੰ ਗ੍ਰਿਫਤਾਰ ਕਰਾਵਾਂਗੇ ਮਦਨ ਸਿੰਘ ਖੁੱਤੇ ਲੰਗਾ ਚੋਣ ਜਾਬਤਾ ਜਿਹੜਾ ਲਾਗੂ ਹੁੰਦਾ ਵਾ ਉਹ ਕੁਝ ਕਾਨੂੰਨਾਂ ਤੇ ਲਾਗੂ ਹੁੰਦਾ ਨਾ ਕਿ ਜਿਹੜਾ ਪਬਲਿਕ ਨੂੰ ਤੰਗ ਕਰਨ ਵਾਸਤੇ ਲਾਗੂ ਹੁੰਦਾ ਵਾ ਇਹ ਕਰਕੇ ਸਾਡੀ ਰਿਕਵੈਸਟ ਵਾ ਕਿ ਉਹ ਜਿਹੜਾ ਨਾਲਾ ਪੁੱਟਿਆ ਜਾਵਾ ਪੁੱਟਣ ਦੇ باوجود ਕੁਝ ਬੰਦਿਆਂ ਨੇ ਜਿਹੜਾ ਉਹਨੂੰ ਬੰਦ ਕਰਾਇਆ ਗਿਆ ਵਾ ਉਹਦੇ ਤਾਂ ਹੀ ਫੇਰ ਅਪੀਲ ਕਰਨੇ ਆ ਕਿ ਇਹ ਜਿਹੜਾ ਵਾ ਇਹ ਸਾਡਾ ਨਾਲਾ ਛੇਤੀ ਤੋਂ ਛੇਤੀ ਬਣਨਾ ਚਾਹੀਦਾ ਅਗਰ ਨਾ ਬਣਿਆ ਤਾਂ ਸਾਨੂੰ ਮਜਬੂਰੀ ਕੋਈ ਨਾ ਕੋਈ ਹੋਰ ਤੋਂ ਵੱਧ ਸਟੈਪ ਜਿਹੜਾ ਵਾ ਚੁੱਕਣਾ ਪਏਗਾ ਹਾਂਜੀ ਭਾਈ ਸਾਰਿਆਂ ਨੂੰ ਅਪੀਲ ਕਰਨੇ ਆ ਤੇ ਵੀ ਇਹ ਸਾਡਾ ਕੰਮ ਜਿਹੜਾ ਛੇਤੀ ਤੋਂ ਛੇਤੀ ਹੋਣਾ ਚਾਹੀਦਾ ਕਿਉਂਕਿ ਬੱਚੇ ਸਾਡੇ ਜਿਹੜੇ ਆ ਸਕੂਲੀ ਜਾਂਦੇ ਆ ਛੋਟੇ-ਛੋਟੇ ਆ ਤੇ ਬਾਕੀ ਪਰਿਵਾਰਾਂ ਦਾ ਟਾਈਮ ਆ ਔਰ ਜੀ ਮਲੇਰੀਆ ਡੇਂਗੂ ਇਹੋ ਜੀ ਆਮ ਬਿਮਾਰੀਆਂ ਫੈਲਵਾਨੀਆਂ ਗਵਰਨਮੈਂਟ ਖੁਦ ਕਹਿੰਦੀ ਆ ਵੀ ਇਹ ਬਿਮਾਰੀਆਂ ਜਿਹੜੀਆਂ ਬੰਦ ਹੋਣੀਆਂ ਚਾਹੀਦੀਆਂ ਇਹਨਾਂ ਤੋਂ ਬਚੋ ਸਾਫ਼ ਸੁਥਰੇ ਰਹੋ ਤੇ ਜਦ ਪਾਣੀ ਸਾਡੇ ਗੰਦੇ ਨਾਲੇ ਚੋਂ ਅਸੀਂ ਨੱਕੇ ਜਾਣਾ ਤੇ ਫਿਰ ਸਾਡੇ ਕਿੱਦਾਂ ਬਚ ਸਕਨੇ ਆ ਇਹ ਕਰਕੇ ਅਸੀਂ ਪਰ ਪ੍ਰਸ਼ਾਸਨ ਨੂੰ ਇਹ ਮੰਗ ਕਰਨਿਆ ਵੀ ਸਾਡੀ ਇਹ ਜਿਹੜੀ ਆ ਮੰਗ ਜਿਹੜੀ ਹਾਂਜੀ ਹਾਂਜੀ ਵੀਡੀਓ ਨੇ ਸਾਰਾ ਚੈੱਕ ਕਰਕੇ ਔਰ ਕਲਰਕਾਂ ਨੇ ਚੈੱਕ ਕਰਕੇ ਕੰਮ ਜਿਹੜਾ ਸ਼ੁਰੂ ਕੀਤਾ ਗਿਆ ਜਿਹਦੇ ਚੋਂ ਡੇਢ ਕੇ ਕਿਲਾ ਮਲ ਘੜ ਤੋਂ ਘੜ ਤੇ ਚਲੋ ਤੇ 15ਵੀਂ ਫੋਟੋ ਲਾ ਲੋ ਤੇ ਉਹ ਜਿਹੜਾ ਵਾ ਨਾਲਾ ਪੁੱਟਿਆ ਗਿਆ ਦਾ ਹੀ ਪੈਪ ਉੱਥੇ ਸੁੱਟੇ ਗਏ ਦਿਆ ਠੇਕਾ ਹੋ ਗਿਆ ਦਾ ਵਾ ਪਰ ਕੁਝ ਬੰਦਿਆਂ ਨੇ ਜਿਹੜਾ ਵਾ ਜਾਣ ਪੁੱਜ ਕੇ ਬੰਦ ਕਰਾਇਆ ਵਾ ਜਦ ਕਿ ਉਹ ਪਾਣੀ ਨਿਕਲਣਾ ਹੀ ਉਤਰ ਨੂੰ ਹੋਇਤੀ ਕੋਈ ਵੀ ਇਸ ਘਾਤੁਰ ਚੁੱਕੀ ਰੰਧਾਵਾ ਮੇਨ ਚੁੱਕੀ ਰੰਧਾਵਾ ਜਾਣਾ ਕੋਈ ਉਹ ਬੰਦਿਆਂ ਨਾਲ ਮਿਲ ਕੇ ਚੁੱਕੀ ਰੰਧਾਵੇ ਨੇ ਜਿਹੜਾ ਉਹ ਬੰਦ ਕਰਾਇਆ ਵਾ ਤਾਂ ਹੀ ਉਹ ਬੰਦ ਹੋਇਆ ਨਹੀਂ ਤੇ ਉਹਦੇ ਕੰਮ ਸ਼ੁਰੂ ਹੋ ਗਿਆ ਦਾ ਹੀ ਉਹ ਚੱਲਣ ਦਿਆ ਹੀ ਉਹ ਅੱਜ ਨੂੰ ਕੰਮ ਕਦੇ ਦਾ ਮੁੱਕ ਵੀ ਜਾਣਾ ਹੀ ਉਹ ਤੇ ਕੰਮ ਕੰਪਲੀਟ ਹੋ ਜਾਣਾ ਹੀ ਅਸੀਂ ਮੰਗ ਕਰਦੇ ਆ ਫੇਰ ਪ੍ਰਸ਼ਾਸਨ ਨੂੰ ਤੇ ਉਹ ਜਿਹੜਾ ਵਾ ਤੁਹਾਡਾ ਨਾਲਾ ਛੇਤੀ ਤੋਂ ਛੇਤੀ ਬਨਣਾ ਚਾਹੀਦਾ ਤਾਂ ਕਿ ਸਾਡੇ ਬੱਚਿਆਂ ਦੀ ਜੜੀ ਆ ਉਹ ਦੀ ਸਿਹਤ ਕੰਮ ਦੀ ਜਿਹੜੀ ਕਾਮਯਾਬ ਰਹੇ ਕਿਉਂਕਿ ਮਛਰ ਦਾ ਕੰਮਾ ਮਲੇਰੀਆ ਦਾ ਕੰਮਾ ਇਹਹੀ ਡਿਮਾਂਡ ਕਰਦੇ ਆ ਮਲਕਾ ਪਿੰਡ ਫਤੇ ਨੰਗਲ ਤਾਰੀਵਾਲ ਤੋਂ ਅਸੀਂ ਔਰ ਅਸੀਂ ਆਪਣੀ ਪਾਣੀ ਦੀ ਸਮੱਸਿਆ ਨੂੰ ਲੈ ਕੇ ਅੱਜ ਇੱਥੇ ਇਕੱਠੇ ਹੋਏ ਆ ਸਾਰੇ ਪਿੰਡ ਵਾਸੀ ਔਰ ਥੋੜੇ ਦਿਨ ਪਹਿਲਾਂ ਅਸੀਂ ਸ਼ਿਕਾਇਤ ਕੀਤੀ ਸੀ ਜਿਸ ਦੇ ਕਾਰਨ ਸਾਡਾ ਕੰਮ ਉਹ ਤੋਂ ਸਟਾਰਟ ਹੋ ਗਿਆ ਸੀ ਔਰ ਕੁਝ ਬੰਦਿਆਂ ਦੇ ਕਾਰਨ ਔਰ ਸੁੱਖੀ ਰੰਧਾਵਾ ਦੇ ਕਾਰਨ ਉਹਨਾਂ ਨੇ ਮਿਲ ਕੇ ਉਸ ਕੰਮ ਨੂੰ ਰੁਕਾਵਟ ਪਾਈ ਹੈਗੀ ਆ ਔਰ ਅਸੀਂ ਅੱਜ ਇੱਥੇ ਗੁਜਾਰਿਸ਼ ਲੈ ਕੇ ਆਏ ਆ ਕਿ ਸਾਡਾ ਕੰਮ ਜੋ ਹੈ ਉਹ ਫਿਰ ਤੋਂ 12 ਤੋਂ ਸਟਾਰਟ ਕੀਤਾ ਜਾਏ ਕੰਮ ਰਗਵਾਉਣ ਵਾਲੇ ਨਹੀਂ ਉਹਨਾਂ ਨੇ ਆਪਣਾ ਗੁਰਦੁਆਰਾ ਸਾਹਿਬ ਨੂੰ ਲੈ ਕੇ ਨਾ ਵਿੱਚ ਇੱਕ ਮੇਨ ਮੁੱਦਾ ਰੱਖਿਆ ਕਿ ਉਹ ਸਾਡਾ ਗੁਰਦੁਆਰਾ ਸਾਹਿਬ ਡੋਬ ਰਿਹਾ ਜੋ ਕਿ ਬਿਲਕੁਲ ਸਹੀ ਗੱਲ ਨਹੀਂ ਹੈਗੀ ਅਸੀਂ ਵੀ ਚਰਚਾ ਆ ਰਹੇ ਹਾਂ ਅਸੀਂ ਪਾਣੀ ਦੇ ਵਿੱਚੋਂ ਲੰਘ ਕੇ ਜਾਂਦੇ ਹਾਂ ਸਾਡੇ ਬੱਚੇ ਸਕੂਲ ਜਾ ਰਹੇ ਨੇ ਪਾਣੀ ਦੇ ਵਿੱਚੋਂ ਲੰਘ ਕੇ ਜਾ ਰਹੇ ਨੇ ਉਹ ਜਿਸ ਕਾਰਨ ਕਾਫੀ ਬਿਮਾਰੀਆਂ ਦਾ ਸਾਹਮਣਾ ਸਾਨੂੰ ਵੀ ਕਰਨਾ ਪੈ ਸਕਦਾ ਹੈ ਸਹੀ ਵੀ ਭਾਈ ਦਿਨ ਹੋ ਗਏ ਨੇ ਪਾਣੀ ਕਿੰਨੂ ਹੋ ਗਿਆ ਇੰਨਾ ਮੱਛਰ ਫੈਲ ਅਸੀਂ ਇਹੀ ਮੰਗ ਕਰਦੇ ਹਾਂ ਕਿ ਸਾਡੇ ਪਿੰਡ ਦਾ ਨਿਕਾਸ ਹੋਣਾ ਚਾਹੀਦਾ ਜਲਦ ਤੋਂ ਜਲ ਔਰ ਸਾਨੂੰ ਉਸ ਸਮੱਸਿਆ ਦਾ ਹੱਲ ਹੋਣਾ ਚਾਹੀਦਾ ਹੈ ਸਟੱਡੀ ਐਗਜ਼ਾਮ ਹੋਰੇ ਪੜ ਵੀ ਨਹੀਂ ਸਕਦੇ ਇਨਾ ਮੱਛਰ ਪੈਲ ਚੁਕੇ ਆ ਉਥੇ ਵਿੱਚੋਂ ਦੀ ਸਾਡੇ ਨੰਗ ਨੰਗੇ ਸਾਡੇ ਪੈਰ ਖਰਾਬ ਹੋਣੇ ਸ਼ੁਰੂ ਹੋ ਚੁਕੇ ਆ ਸਕੂਲ ਚ ਜਾਂਚੇ ਸਾਨੂੰ ਸਕੂਲ ਜਾਂਚੇ ਬੱਚਿਆਂ ਨੂੰ ਨਾ ਕੋਈ ਜਾਣਾ ਚਾਹੁੰਦਾ ਕਿ ਇਹ ਸਾਨੂੰ ਲੈ ਕੇ ਅਰਲੀ ਮਾਰਨਿੰਗ ਬੱਚੇ ਸਕੂਲ ਜਾਂਦੇ ਇੰਨੀ ਜ਼ਿਆਦਾ ਦਿੱਕਤ ਹੈਗੀ ਆ ਦੇਖੋ ਪਾਣੀ ਦਾ ਯੂਜ਼ ਤਾਂ ਸਾਰਿਆਂ ਨੇ ਕਰਨੇ ਕਰਨਾ ਹੈ ਇਨਾ ਗੰਦਾ ਪਾਣੀ ਹੋ ਰੁਕ ਵੀ ਨਹੀਂ ਸਕਦਾ ਔਰ ਸਾਰਿਆਂ ਨੂੰ ਬਹੁਤ ਜ਼ਿਆਦਾ ਦਿੱਕਤ ਹੈਗੀ ਆ ਖਾਸ ਕਰ ਛੋਟੇ ਬੱਚਿਆਂ ਨੂੰ ਦਿੱਕਤ ਆ ਬਜ਼ੁਰਗਾਂ ਨੂੰ ਦਿੱਕਤ ਆ ਉਥੇ ਦੋ ਤਿੰਨ ਜਾਨੇ ਉਥੇ ਡਿੱਗ ਵੀ ਚੁਕੇ ਨੇ ਪਾਣੀ ਦੇ ਵਿੱਚ ਸੋ ਜੇਬ ਤੋਂ ਕੋਈ ਇੱਕ ਤੇ ਸਾਡੇ ਇਸ ਘਾਰੇ ਸੁੰਡੀਆਂ ਇੰਨੀਆਂ ਚੱਲ ਚੱਲ ਕੇ ਆ ਰਹੀਆਂ ਗੰਦੀਆਂ ਬਹੁਤ ਜ਼ਿਆਦਾ ਮੁਸ਼ਕਲ ਹੈ ਸਾਡਾ ਕੋਈ ਨਾ ਕੋਈ ਹੱਲ ਕੀਤਾ। ਔਰ ਤੁਸੀਂ ਵੀ ਸਮਝ ਸਕਦੇ ਹੋ ਅਗਰ ਪਾਣੀ ਇਕੱਠਾ ਚਾਰ ਦਿਨ ਹੀ ਰਹਿ ਜਾਂਦਾ ਹੈ ਤੇ ਕਿੰਨੀ ਜ਼ਿਆਦਾ ਉਹ ਤੇ ਸਮੈਲ ਫੈਲ ਜਾਂਦੀ ਆ। ਉਹ ਹਾਂਜੀ। ਕਾਰ ਦਿਲਸ਼ੀਤ ਨੀਕੇਸ਼ ਕੁਮਾਰ ਦੀ ਮਾਤਾ ਪੱਤੇ ਨੰਗਲ ਧਾਰੀਵਾਲ ਸੇ ਆਈ ਆ। ਮੈਂ ਡੀਸੀ ਦਫ਼ਤਰ ਦੇ ਕੋਲ ਬਿਆਨ ਦਿੱਤੇ ਨੇ ਆਪਣੇ ਕਿ ਸਾਡਾ ਪਿੰਡ ਪੱਤੇ ਨੰਗਲ ਐਸਐਲਐਸ ਇੰਨੀ ਸਮੱਸਿਆ ਕਿ ਪਾਣੀ ਦਾ ਨਿਕਾਸ ਨਹੀਂ ਨਿਕਲਦਾ ਪਿਆ। ਪਹਿਲਾਂ ਉਹ 70 80 ਸਾਲ ਤੋਂ ਲੈ ਕੇ ਪਾਣੀ ਦਾ ਨਿਕਾਸ ਰੇਲ ਵਾੜ ਲੈ ਅੰਤ ਵਿੱਚ ਪੈਂਦਾ ਸੀ ਹੁਣ ਰੇਲ ਵਾੜੇ ਰ ਆਪਣਾ ਕੰਮ ਸ਼ੁਰੂ ਕਰ ਦਿੱਤਾ ਤੇ ਸਾਡਾ ਨਿਕਾਸ ਜਿਹੜਾ ਬੰਦ ਕਰ ਦਿੱਤਾ ਅੱਗੋਂ ਸਾਡੀ ਸਮੱਸਿਆ ਇਹ ਹੈ ਕਿ ਤਿੰਨ ਚਾਰ ਘਰ ਰਹਿ ਰਹੇ ਆਪਣੇ ਸਿੱਖ ਬਰਾਦੀ ਦੇ ਜੋ ਕਿ ਸਾਡਾ ਉਹਨਾਂ ਦਾ ਗੁਰਦੁਆਰਾ ਉਹਨਾਂ ਦੇ ਘਰਾਂ ਲੱਗੇ ਉਹ ਸਾਡਾ ਪਾਣੀ ਨਿਕਾਸ ਨਹੀਂ ਹੋ ਜਾਂਦਾ ਚੰਗੇ ਭਲੇ ਪਾਪਾ ਪੁੱਟੇ ਸੀਵਰੇਜ ਪਾਣ ਲੱਗੇ ਪਰ ਉਹ ਕਹਿੰਦੇ ਸੀ ਨਹੀਂ ਪਾਣਦੇ ਨਹੀਂ ਮੇਰੀ ਬੇਨਤੀ ਹੈ ਕਿ ਮੇਰੀ ਸਮੱਸਿਆ ਹੱਲ ਕੀਤੀ ਜਾਵੇ ਦੂਸਰੀ ਗੱਲ ਮੇਰੇ ਬੇਟੇ ਦਾ ਸ਼ਹੀਦ ਦਾ ਗੇਟ ਵੜਿਆ ਉਹ ਵੀ ਪਾਣੀ 'ਚ ਡੁੱਬਿਆ ਗਿਆ ਬੇਸ਼ੱਕ ਚੱਲ ਕੇ ਮੇਰੇ ਨਾਲ ਚੱਕ ਕੇ ਦੇਖ ਲੋ ਹਾਂਜੀ ਕੀਤੀ ਸੀ ਵੀਡੀਓ ਦੀ ਸ਼ਿਕਾਇਤ ਵੀ ਉਹਨਾਂ ਨੇ ਵੀ ਸਾਡਾ ਕੁਝ ਨਹੀਂ ਕੀਤਾ ਏ ਤਾਰੀਵਾਲ ਮੈਂ ਸੰਤੋਖ ਸਿੰਘ ਬੀਡੀਪੀ ਉਹ ਤਾਰੀਵਾਲ ਤੇ ਜੋ ਤੁਸੀਂ ਬੱਤੇ ਨਗਰ ਦੇ ਸਬੰਧ ਵਿੱਚ ਕੁਐਸਚਨ ਕੀਤਾ ਹੈ ਉਹਦੇ ਸਬੰਧ ਵਿੱਚ ਇਹ ਆ ਵੀ ਉਹ ਪਹਿਲਾਂ ਪਾਣੀ ਉਹਦਾ ਜਿਹੜਾ ਇਹ ਰੇਲਵੇ ਦੀ ਪਾਰੀ ਦੇ ਨਾਲ ਪੈ ਰਿਆ ਸੀ ਤੇ ਉਹ ਹੁਣ ਰੇਲਵੇ ਡਿਪਾਰਟਮੈਂਟ ਨੇ ਡਬਲ ਲਾਈਨ ਕਰਨੀ ਪਈ ਦੇ ਬੰਦ ਰੋਕਾ ਦਾ ਕਰਨਾ ਤੇ ਉਹਦੇ ਵਿੱਚ ਉਹਨਾਂ ਜਿਹੜਾ ਸੀ ਸਾਡਾ ਜਿਹੜਾ ਪਾਣੀ ਦਾ ਨਿਕਾਸ ਹੋ ਰਿਹਾ ਹੈ ਉਹ ਪਾਣੀ ਜੀ ਸੀ ਨੇ ਬੰਦ ਕਰਤਾ ਸੀ ਕੁਝ ਨੂੰ ਪਾਣੀ ਬੰਦ ਹੋ ਗਿਆ ਪਾਣੀ ਬਲੋਕੇਜ ਹੋ ਕਰਕੇ ਪਾਣੀ ਜਿਹੜਾ ਗਲੀਆਂ 'ਚ ਖੜਾ ਹੋਣਾ ਸ਼ੁਰੂ ਹੋ ਗਿਆ ਗਲੀਆਂ ਦੀਆਂ ਗਲੀਆਂ ਤੋਂ ਨੀਵੇਂ ਘਰ ਜਿਹੜੇ ਹੋਣਾਂ ਨੇ ਜਾਣਾ ਸ਼ੁਰੂ ਹੋ ਗਿਆ ਬੱਸ ਵੈਕ ਮਾਰਨਾ ਸ਼ੁਰੂ ਕਰਤਾ ਉਹਨੇ ਉਹਦੇ ਸਮਾਂ 'ਚ ਅਸੀਂ ਆਪਣਾ ਟੀਮ ਭੇਜ ਕੇ ਦਫ਼ਤਰ ਦੀ ਤੇ ਰਾਫਰ ਸਟਿਮੇਟ ਲਵਾ ਕੇ ਤੇ ਟੈਂਕਰਾਂ ਨਾਲ ਪਾਣੀ ਕਢਾ ਰਹੇ ਹਾਂ ਤਾਂ ਕੁਝ ਅਸੀਂ ਥੋੜਾ-ਬੋਧਾ ਵੇਖ ਰਹੇ ਹਾਂ ਕੋਈ ਕੱਚਾ ਮਲੋ ਕੋਈ ਕਿਸੇ ਢੰਗ ਤਰੀਕੇ ਨਾਲ ਹੋਰ ਜਿਹੜਾ ਕੋਈ ਥੋੜਾ-ਬੋਗਾ ਪਰਮਨੈਂਟ ਕੋਈ ਹੱਲੇ ਦਾ ਲਾਭ ਜਵੇ ਇਲੈਕਸ਼ਨ ਕਮਿਸ਼ਨ ਦੇ ਅੰਦਰ ਤਾਂ ਅਮਤਾਬ ਕੋਈ ਕੰਮ ਨਹੀਂ ਚਾਲੂ ਕਰ ਸਕਦੇ ਤਾਂ ਅਸੀਂ ਚਾਹੁੰਦੇ ਹਾਂ ਕਿ ਕੋਈ ਪਾਣੀ ਦਾ ਕੋਈ ਹੱਲ ਹੋ ਜਾਂਦਾ ਉਹਦੇ ਕਰਕੇ ਥੋੜਾ ਬੋਲਦਾ ਹਾਂ ਕਿ ਚਾਹੁੰਦੇ ਕੋਈ ਵਾਟਰ ਪੰਪ ਲਵਾ ਕੇ ਜਾਂ ਟੂ ਵਾਟਰ ਬੋਅਰ ਮਰਵਾ ਕੇ ਤੋਂ ਥੋੜਾ ਬੋਲਾ ਪਾਣੀ ਦਾ ਨਿਕਾਸ ਕੇ ਪਾਸੇ ਨੂੰ ਕਰਦੀ ਜਾਂ ਜੋ ਵੀ ਇੱਥੇ ਮਾਰੇ ਮੁਰੀਆਂ ਪੈਣ ਦਾ ਕਾਸ਼ਾ ਉਹ ਨਾ ਫੈਲੇ ਤੇ ਇਸ ਸੰਬੰਧ ਵਿੱਚ ਸ਼ੁਰੂ ਕਰ ਲਗੇ ਪਰ ਉਹ ਗ੍ਰਾਮ ਕੋ ਜੋ ਗ੍ਰਾਮ ਪੰਚਾਇਤ ਦੇ ਮੁਖਦਰ ਬੰਦਿਆਂ ਨੇ ਬਾਅਦ ਚ ਉਥੇ ਕੋਈ politically ਇਸ਼ੂ ਬਣ ਗਿਆ ਉਹਨਾਂ ਬੰਦ ਕਰਵਾਤਾ ਫਿਰ ਉਹ ਇਲੈਕਸ਼ਨ ਕਮਿਸ਼ਨ ਦੀਆਂ ਤਹਿਤ ਦਾ ਮਤਬੂਦੂ ਹੈ ਗਾਂ ਅਸੀਂ ਉਹਦਾ ਕਰਵਾ ਦਾਂਗੇ ਆਰਜੀ ਕੋਈ ਪਰਮਾਨੈਂਟ ਕੋਈ ਹੱਲ ਜਿਹੜਾ ਕੋਈ ਹੁੰਦਾ ਉਹ ਜ਼ਰੂਰ ਕਰਾਂਗੇ ਉਹਦੇ ਸਬੰਧ ਚ ਉਹ ਕੋਈ ਉਹਨਾਂ ਸ਼ਿਕਾਇਤ ਇਹ ਕੀਤੀ ਵੀ ਇਲੈਕਸ਼ਨ ਕਮਿਸ਼ਨ ਦੇ ਮਲੋਹਾ ਦਾ ਤਾ ਮਤਬੂਦੂ ਕੰਮ ਨਹੀਂ ਨਵਾਂ ਸ਼ੁਰੂ ਕਰਵਾ ਸਕਦੇ ਪਰ ਨਵਾਂ ਕੰਮ ਅਸੀਂ ਕਰਵਾਇਆ ਹੀ ਨਹੀਂ ਕਿਉਂਕਿ ਕੰਮ ਤਾਂ ਉੱਤੇ ਪਾਣੀ ਬ੍ਰੀਕ ਹੋਇਆ ਪਾਣੀ ਦਾ ਪਹਾਲੀ ਕਰਨਾ ਸੀਗਾ ਉਹ ਅਸੀਂ ਆਰਜੀ ਦੇ ਤੌਰ ਤੇ ਹੱਲ ਕਰ ਰਹੇ ਹਾਂ ਪਰਮਾਨੈਂਟ ਜਿਹੜਾ ਕੰਮ ਹੈ ਇਲੈਕਸ਼ਨ ਮਲੋ ਚੋਣ ਜਾਬਤੇ ਤੋਂ ਬਾਅਦ ਹੀ ਕੀਤਾ ਜਾਊਗਾ ਉਹ ਸੀਵਰੇਜ ਪੈਣਾ ਆ ਉਹਦਾ ਐਸਟੀਮੇਟ 7-800 ਫੁਰਦਾ ਹੈਗਾ ਹੈ ਉਹ گاਂਹ ਪੇ ਚੱਪੜ ਦੇ ਵਿੱਚ ਜਾਣਾ ਹੈ ਜੀ ਉਹ ਲੰਮਾ ਪ੍ਰੋਸੀਜਰ ਆ ਹੁਣ ਜੋ ਮੋਕਾ ਮਨ ਲੋ ਪਾਣੀ ਦੀ ਪ੍ਰੋਬਲਮ ਨੂੰ ਸੋਲਵ ਕਰਨ ਦੇ ਵਾਸਤੇ ਜਿਹੜਾ ਏ ਥੋੜਾ ਆਰਜੀ ਪੰਪ ਲਵਾ ਕੇ ਪਾਣੀ ਕਢਵਾਇਆ ਕੋਈ ਟੈਂਕਰ ਲਵਾ ਕੇ ਕਢਵਾਇਆ ਕਿਉਂਕਿ ਬਹੁਤ ਜ਼ਿਆਦਾ ਬਲੋਕ ਸੀ ਛੋਟੇ ਛੋਟੇ ਬੱਚੇ ਆ ਉਹਨਾਂ ਦਾ ਸਕੂਲੇ ਜਾਣਾ ਮੁਸ਼ਕਲ ਹੋਇਆ ਪਿਆ ਸੀਗਾ ਤੇ ਇਸ ਕਰਕੇ ਉਹ ਨੂੰ ਗਲੇ ਨੂੰ ਥੋੜਾ ਆ ਪਾਣੀ ਕੱਟ ਕਰਕੇ ਸਾਫ ਕਰਵਾ ਕੇ ਕਰਨ ਸਾਫ ਕਰਵਾਤੀ ਹੈ ਉਸ ਤੋਂ ਬਾਅਦ ਉਹਨਾਂ ਮਨ ਲੋ ਕੁਝ ਪੋਲੀਟਿਕਲ ਮਦਾਵਨ ਕਰਕੇ ਮਨ ਲੋ ਬੰਦ ਕਰਵਾਤਾ ਤੇ ਸਾਡੀ ਸ਼ਿਕਾਇਤ ਵੀ ਕਰ ਦਿੱਤੀ ਗਈ ਆ ਸਰ ਕਿੰਨੇ ਸ਼ਿਕਾਇਤ ਕੀਤੀ ਤੁਹਾਡੀ ਮਨ ਲੋ ਸਾਡੀ ਇਹ ਸ਼ਿਕਾਇਤ ਜਿਹੜੀ ਆ ਵਾ ਅਸੀਂ ਜਿਹੜੇ ਖਲੋਤੇ ਕਾਂਗਰਸ ਦੇ ਉਮੀਦਵਾਰ ਸਰਦਾਰ ਸੁਖਸਿੰਦਰ ਸਿੰਘਵੀਰ ਰਣਵਾ ਸਾਹਿਬ ਉਹਨਾਂ ਵੱਲੋਂ ਕੀਤੀ ਗਈ ਆ ਜੀ ਸਰ ਇਹ ਦੱਸੋ ਕਿ ਜੇ ਮੰਨ ਲਓ ਚੋਣ ਜਾਤਾਂ ਚੱਲ ਰਿਹਾ ਵਾ ਜੇ ਕਿ ਗਰੀਬ ਦੀ ਛੱਤ ਡਿੱਗ ਜਾਂਦੀ ਆ ਜਾਂ ਕਿਤੇ ਕੋਈ ਜ਼ਰੂਰਤਮੰਦ ਲੋਕਾਂ ਦਾ ਮਸਲਾ ਆ ਜਾਂਦਾ ਵਾ ਤੇ ਕੀ ਬਗਵ ਸਰਕਾਰ ਜਿਹੜੀ ਆ ਉਹ ਕਿ ਇਹ ਦੀ ਗਰੀਬ ਦਾ ਕੋਈ ਹੱਲ ਹੀ ਨਹੀਂ ਕਰ ਸਕੇ ਕਿ ਜੇ ਜਾਂ ਪਹਿਲਾਂ ਚੋਣ ਜਾਤ ਤੇ ਨੂੰ ਦੇਖਿਆ ਜਾਊਗਾ ਸਰ ਨਹੀਂ ਬਿਲਕੁਲ ਕਿਉਂਕਿ ਇਹ ਮੁੱਦਾ ਜਿਹੜਾ ਵਾ ਸਰ ਇਹ ਗੁਰਿਆ ਤੇ ਇੱਕ ਜ਼ਰੂਰਤਮੰਦ ਲੋਕਾਂ ਦੇ ਨਾਲ ਮੈਂ ਤੁਹਾਡੇ ਨਾਲ 100% ਸਹਿਮਤ ਹਾਂ ਅਸੀਂ ਵੇਖੋ ਜੀ ਜੋ ਵੀ ਹੈ ਚਲੋ ਜੋ ਸ਼ਿਕਾਇਤ ਕਰਨਾ ਜਿੰਨਾ ਕਰਨੀ ਉਹਨਾਂ ਦਾ ਰਾਈਟ ਹੈ ਬਾਕੀ ਜੋ ਅਸੀਂ ਪਬਲਿਕ ਦੇ ਮਲੂ ਪੱਖ ਨੂੰ ਮਲ ਮੋਕ ਰੱਖਦੇ ਹੋ ਪ੍ਰੋਬਲਮ ਨੂੰ ਮੋਕ ਰੱਖਦੇ ਹੋਏ ਉਹ ਅਸੀਂ ਕੀਤਾ ਹੈ ਤੇ ਗਾਵੇਂ ਕਰਾਂਗੇ